ਪ੍ਰਵਾਸੀ ਦਿਹਾੜੀਦਾਰ ਵਿਸ਼ਾਲ ਬਣਿਆ ਸ਼ਰਾਬ ਠੇਕੇਦਾਰ ਵਿਸ਼ਾਲ ਦੇ ਪਰਿਵਾਰ ਨੇ ਕੀਤੀ ਪ੍ਰੈਸ ਕਾਨਫਰੰਸ ਕਪੂਰਥਲਾ ਚ ਇੱਕ ਨਵਾਂ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਸ਼ਰਾਬ ਠੇਕੇਦਾਰ ਵੱਲੋਂ ਗੁਜਰਾਤ ਪੁਲਿਸ ਦੀ ਕਾਰਵਾਈ ਤੋਂ ਬਚਣ ਲਈ ਪ੍ਰਵਾਸੀ ਮਜ਼ਦੂਰ ਵਿਸ਼ਾਲ ਦੇ ਨਾਮ ਤੇ ਆਪਣੀ ਪਾਵਰ ਆਫ ਅਟਾਰਨੀ ਕਰਕੇ ਆਪਣਾ ਬਚਾਅ ਕਰਨ ਦੀ ਕੀਤੀ ਗਈ ਕੋਸ਼ਿਸ਼ ਹੁਣ ਪ੍ਰਵਾਸੀ ਮਜ਼ਦੂਰ ਵਿਸ਼ਾਲ ਦੀ ਮਾਤਾ ਅਤੇ ਭੈਣ ਨੇ ਵਿਸ਼ਾਲ ਦੇ ਬਚਾਅ ਲਈ ਸਮਾਜ ਸੇਵੀ ਚਰਨਜੀਤ ਹੰਸ ਨੂੰ ਨਾਲ ਲੈ ਕੇ ਕੀਤੀ ਪ੍ਰੈਸ ਕਾਨਫਰੰਸ ਤੇ ਦੱਸਿਆ ਕਿ ਬਿੱਟੂ ਫਾਈਨੈਂਸ ਵਾਲੇ ਵੱਲੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਵਾ ਕੇ ਉਹਨਾਂ ਦੇ ਲੜਕੇ ਵਿਸ਼ਾਲ ਨੂੰ ਸਾਰਾ ਜ਼ਿੰਮੇਵਾਰ ਬਣਾਉਣ ਦੀ ਕੀਤੀ ਜਾ ਰਹੀ ਕੋਸ਼ਿਸ਼। ਕਿਸ ਤਰ੍ਹਾਂ ਵਿਸ਼ਾਲ ਨੂੰ ਗੈਸਟ ਹਾਊਸ 'ਚ ਰੱਖਿਆ ਗਿਆ ਅਤੇ ਕਿਸ ਤਰ੍ਹਾਂ ਉਹਨੂੰ 5 ਲੱਖ ਰੁਪਏ ਦਾ ਲਾਲਚ ਦੇ ਕੇ ਮਨਾਇਆ ਗਿਆ। ਦੂਜੇ ਪੱਖ ਤੋਂ ਮਹਿੰਦਰ لال ਬਿੱਟੂ ਰੂਬੀ ਫਾਈਨੈਂਸ ਨੇ ਆਪਣੇ ਅਤੇ ਸ਼ਰਾਬ ਠੇਕੇਦਾਰ ਤੇ ਲੱਗੇ ਸਾਰੇ ਆਰੋਪਾਂ ਨੂੰ ਝੂਠਾ ਅਤੇ ਬੇਬੁਨਿਆਦ ਦੱਸਿਆ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸ਼ਿਵਾਨੀ ਹੈ ਸ਼ਿਵਾਨੀ ਜੀ ਅੱਜ ਜੀ ਬਸ ਕਾਲਟਰ ਸਾਰਵੋਤ ਕੀ ਕਹਿਣਾ ਚਾਹੁੰਦੇ ਹਾਂ ਸਰ ਮੇਰਾ ਭਰਾ ਜਿਹੜਾ ਨਾਮ}{|\text{ਸ਼ਾਲਾ}|} ਉਹਦੇ ਉੱਤੇ ਝੂਠਾ ਕੇਸ ਪਾਇਆ ਗਿਆ ਹੈ ਸ਼ਰਾਬ ਫੜੀ ਗਈ ਹੈ ਉਹਦੇ ਕਰਕੇ ਉਹਦੇ ਤੇ ਝੂਠਾ ਕੇਸ ਪਾਇਆ ਸਾਨੂੰ ਇਨਸਾਫ ਚਾਹੀਦਾ ਹੈ ਕਿੱਥੇ ਸ਼ਰਾਬ ਪੜੀ ਗਈ ਤੇ ਕਿਦਾਂ ਕੇਸ ਬਣ ਗਿਆ ਸਰ ਜੀ ਜਿਦਾ ਸਾਨੂੰ ਸੁਣਨ ਤੇ ਆਇਆ ਕੋਈ ਰਮਨ ਨਾਮ ਦਾ ਬੰਦਾ ਹੈਗਾ ਉਹ ਬਿੱਟੂ ਫਾਇਨਾਂਸ ਉਹਦੇ ਨਾਲ ਮਿਲ ਕੇ ਮੇਰੇ ਭਰਾ ਦੇ ਉੱਤੇ ਝੂਠਾ ਕੇਸ ਪਾ ਰਿਹਾ ਹੈ ਕਿਉਂ ਪਾ ਰਿਹਾ ਝੂਠਾ ਕੇਸ ਉਹ ਤਾਂ ਬਿਜਲੀ ਦਾ ਕੰਮ ਕਰਦਾ ਸਰ ਉਹਨੂੰ ਤਾਂ ਪਤਾ ਨਹੀਂ ਕੋਈ ਉਹਨਾਂ ਨਾਲ ਗੱਲਬਾਤ ਵੀ ਸ਼ੁਰੂਤ ਸੀ ਕਾਰੋਬਾਰ ਨਹੀਂ ਸਰ ਇਦਾਂ ਵੀ ਕੋਈ ਨਹੀਂ ਤੁਹਾਡਾ ਭਰਾ ਕੀ ਕਰਦਾ ਉਹ ਬਿਜਲੀ ਦਾ ਕੰਮ ਕਰਦਾ ਸਰ ਦਿਹਾੜੀਦਾਰ ਬੰਦਾ ਹੈ 350 350 ਰੁਪਏ ਦੀ ਦਿਹਾੜੀ ਹੈ ਹਾਂ ਜੀ ਇਹਦਾ ਲਿੰਕ ਕਿੱਥੇ ਕਿੱਥਾ ਆਇਆ ਇਹ ਨਾਲ ਲਿੰਕ ਜਿਸਰ ਜਿੱਦਾਂ ਬਿੱਟੂ ਫਾਈਨਾਂਸ ਦਾ ਛੋਟਾ ਹੁੰਦਾ ਨਾਲੇ ਪਰੈਮੀ ਦੀ ਸ਼ੌਪ ਸੀ ਉੱਥੇ ਕੰਮ ਕਰਦਾ ਹੁੰਦਾ ਸੀ ਜਿੱਦਾਂ ਉਹ ਵੱਡਾ ਹੁੰਦਾ ਗਿਆ ਫਿਰ ਉਹਨੇ ਬਿਜਲੀ ਦਾ ਕੰਮ ਸ਼ੁਰੂ ਕਰਤਾ ਫਿਰ ਬਿਜਲੀ ਦਾ ਕੰਮ ਕਰਦਾ ਰਿਹਾ ਇਹਨਾਂ ਦੇ ਨਾਲ ਕੋਈ ਲਿੰਕ ਨਹੀਂ ਸੀਗਾ ਜਿਹੜਾ ਆਮ ਜਮ ਹਾਂਜੀ ਆਨ ਜਾਣ ਦਾ ਹੀ ਹੁੰਦਾ ਸੀਗਾ ਉਹਨੇ ਪੈਸਿਆਂ ਦਾ ਲਾਲਚ ਦਿੱਤਾ ਕਿ ਤੈਨੂੰ ਪੈਸੇ ਦੇਵਾਂਗੇ ਤੇ ਕੋਈ ਵੇਲੇ ਤੇ ਪੇਪਰਾਂ ਦੇ ਉੱਤੇ ਸਾਈਨ ਕਰਾ ਲੈ ਅੱਛਾ ਜੀ ਹਾਂਜੀ ਪੇਪਰਾਂ ਤੇ ਸਾਈਨ ਕਰਾਏ ਜਾਂ ਕਿੰਨੇ ਦਿਨ ਪਹਿਲਾਂ ਕਰਾਇਆ ਸੀ ਉਹ ਹਫਤਾ 10 ਦਿਨ ਹੋ ਗਏ ਨੇ ਸ਼ੁੱਕਰਵਾਰ ਨੂੰ ਕਿੰਨੇ ਸਮੇਂ ਤੇ ਕਰਾਇਆ ਇਹ ਬਿੱਟੂ ਫਾਈਨਾਂਸ ਨੇ ਹਾਂਜੀ ਕੋਈ ਜਗ੍ਹਾ ਤੁਹਾਨੂੰ ਕੋਈ ਪੈਸਾ ਵੀ ਦਿੱਤਾ ਨਹੀਂ ਸਰ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਤੁਹਾਨੂੰ ਕੀ ਲੱਗਦਾ ਵਾ ਜਿਹੜਾ ਕਾਗਜ਼ ਤੇ ਸਾਈਨ ਕਰਾਇਆ ਜਾ ਉਹ ਕੀ ਚੀਜ਼ ਹੈ ਕਾ ਇਹ ਸਰ ਜਿੱਦਾਂ ਕਿ ਸ਼ੁਕਰਵਾਰ ਨੂੰ ਆ ਲਾਸਟ ਫਰਾਈਡੇ ਨੂੰ ਕਾਲ ਆਈ ਸੀ ਵਿਸ਼ਾਲ ਨੂੰ だっਦੀ 10:30 ਪਾਣੀ 11 ਵਜੇ ਨਾਲ ਰੋਟੀ ਖਾ ਕੇ ਉਹ ਘਰ ਹੀ ਸੀਗਾ ਤੇ ਉਹਨੂੰ ਫੋਨ ਆਇਆ ਕਿ ਵਿਸ਼ਾਲ ਤੂੰ ਬਾਹਰ ਆ ਜਾ ਤੇ ਉਹਨੂੰ ਕਹਿੰਦੇ ਦੁਬਾਰਾ ਜਮ ਹਾਟਲ ਚ ਲੈ ਕੇ ਗਏ ਮੇਰੇ ਭਰਾ ਨੇ ਮੈਨੂੰ ਦੱਸਿਆ ਸੀ ਕਿ ਉਹ ਉਹਦਾ ਕੋਈ ਸਾਈਨ ਕਰਵਾਇਆ ਬਿੱਟੂ ਨੇ ਇਹ ਨਹੀਂ ਦੱਸਿਆ ਕਦੇ ਲਈ ਸਾਈਨ ਕਰਵਾਇਆ ਉਹਨੂੰ ਸ਼ੁਕਰਵਾਰ ਨੂੰ ਰਾਤ ਬਾਹਰ ਲੈ ਕੇ ਗਏ ਉਹਨੂੰ ਰਾਤ ਹਾਟਲ ਚ ਰੱਖਿਆ ਉਹਦੇ ਨਾਲ ਰਮਨ ਕੋਈ ਨਾ ਦਾ ਬੰਦਾ ਸੀ ਨਾਲ ਬਿੱਟੂ ਫਾਇਨਾਂਸ ਸੀ ਦੋ ਤਿੰਨ ਬੰਦੇ ਹੋਰ ਸੀਗੇ ਠੀਕ ਹੈ ਬਾਏ ਚ ਬਿੱਟੂ ਕਹਿੰਦਾ ਤੁਸੀਂ ਫੋਨ ਤੂੰ ਆਪਣਾ ਫੋਨ ਬੰਦ ਕਰ ਲਾ ਤੇ ਮੈਂ ਫੋਨ ਬੰਦ ਕਰ ਲਿਆ ਉਹਦੇ ਕਹਿੰਦੇ ਤੇ ਫੋਨ ਬੰਦ ਕਰਕੇ ਉਹ ਹਜੇ ਤੱਕ ਮਿਲਿਆ ਨਹੀਂ ਕਿੱਥੇ ਆ ਬਿੱਟੂ ਫਾਈਨਾਂਸ ਕਰਕੇ ਉਹ ਸਾਡੇ ਘਰੇ ਆ ਰਿਹਾ ਸਾਨੂੰ ਤੁਹਾਨੂੰ ਕੀ ਦਿੰਦਾ ਤੁਸੀਂ ਆਪਣਾ ਮੁੰਡਾ ਦੱਸੋ ਕਿੱਥੇ ਆ ਨਹੀਂ ਤਾਂ ਪੁਲਿਸ ਤਾਂ ਆਊਗੀ ਇਹ ਬਿੱਟੂ ਫਾਈਨਾਂਸ ਸਾਡੇ ਘਰੇ ਆ ਗਏ ਮੇਰੀ ਮੰਮੀ ਕੰਮ ਤੇ ਗਈ ਸੀ ਮੈਂ ਘਰੇ ਸੀ ਮੈਨੂੰ ਆ ਕੇ ਕਹਿੰਦਾ ਜੇ ਤੁਸੀਂ ਨਾ ਦੱਸਿਆ ਕਿੱਥੇ ਆ ਤੇ ਪੁਲਿਸ ਆ ਕੇ ਉਹਨੂੰ ਚੱਕ ਕੇ ਲੈ ਜੂਗੀ ਮੈਂ ਮੈਂ ਇੰਨੀ ਗੱਲ ਵੀ ਪੁੱਛੀ ਮੈਂ ਕਿ ਅੰਕਲ ਕਿਉਂ ਚੱਕ ਕੇ ਲੈ ਕੇ ਜਦੋਂ ਉਹਨੇ ਕੀ ਜੁਰਮ ਕੀਤਾ ਹੈ ਕਿ ਇਹਦਾ ਕਤਲ ਕਰਤਾ ਜਾਂ ਚੋਰੀ ਕੀਤੀ ਜਿਹੜਾ ਕੰਡੋ ਤੇ ਕੰਡੋ ਤੋਂ ਬਾਅਦ ਚ ਦੱਸੂਗਾ ਤੂੰ ਪਹਿਲਾਂ ਦੱਸ ਦੇ ਕਿ ਤੇ ਮੈਂ ਤਾਂ ਸਾਡੀ ਤਾਂ ਗੱਲ ਹੀ ਨਹੀਂ ਹੋਈ ਤੁਸੀਂ ਸ਼ੁੱਕਰਵਾਰ ਨੂੰ ਲੈ ਕੇ ਗਏ ਅਸੀਂ ਅਗਲੇ ਦਿਨ ਮਾਤਾ ਦੇ ਚੱਲ ਗਏ 2 ਦਿਨ ਹੋ ਗਏ ਘਰੇ ਨਹੀਂ ਉਹਦਾ ਫੋਨ ਵੀ ਸਵਿਚ ਆਫ ਆਰ ਤੁਸੀਂ ਕਹਿੰਦੇ ਮੈਨੂੰ ਨਹੀਂ ਪਤਾ ਅਸੀਂ ਕਿੰਨੂੰ ਪੁੱਛਣਾ ਹੀ ਤੇ ਤੁਹਾਨੂੰ ਪੁੱਛਣਾ ਕਹਿੰਦਾ ਭਰਾ ਨੂੰ ਲੱਗਦਾ ਹੋਇਆ ਕਿੰਨੇ ਦਿਨ ਹੋ ਗਏ ਆ ਸ਼ੁੱਕਰਵਾਰ ਦਾ ਗਿਆ ਹੋਇਆ ਹਜੇ ਤੱਕ ਕੋਈ ਮੈਨੂੰ ਉਹਦਾ ਫੋਨ ਲੱਗ ਰਿਹਾ ਨਹੀਂ ਸਰ ਜਿੱਦਾਂ ਉਹ ਕੰਮ ਦੇ ਲਈ ਵੀ 2-3 ਦਿਨ ਚੱਲ ਜਾਂਦਾ ਹੁੰਦਾ ਸੀਗਾ ਸ਼ਾਇਦ ਕੰਮ ਲਈ ਗਿਆ ਹੁਣ ਆਪਰ ਸਾਨੂੰ ਸੁਣਨ ਤੇ ਆ ਰਿਹਾ ਕਿ ਉਹ ਬਿੱਟੂ ਦੇ ਕਰਕੇ ਹੀ ਇੱਧਰ ਉੱਧਰ ਗਿਆ ਹੋਇਆ ਸਾਨੂੰ ਉਹਦਾ ਕੋਈ ਬਾਤ ਹੋ ਰਹੀ ਹੈ ਕੋਈ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਹੋ ਸਾਨੂੰ ਸਾਫ਼ ਚਾਹੀਦਾ ਕਿਸੇ ਨੇ ਸਾਡੇ ਤੇ ਮੇਰੇ ਭਰਾ ਤੇ ਝੂਠਾ ਇਲਜ਼ਾਮ ਲਾਇਆ ਹੈ ਔਰ ਸਾਨੂੰ ਸਾਫ਼ ਚਾਹੀਦਾ ਕਿ ਸਾਡੇ ਤੇ ਇਹ ਕੇਸ ਸਹੀ ਕੀਤਾ ਜਾਵੇ ਔਰ ਉਹਦੇ ਤੇ ਇਲਜ਼ਾਮ ਪਾਇਆ ਜਾਵੇ ਹਾਂਜੀ ਮਾ ਜੀ ਸਰ ਜੀ ਨਾਮ ਮੇਰਾ ਨਾਮ ਚਰਨਜੀਤ ਹੰਸਾ ਜੀ ਮੈਂ ਜ਼ਿਲ੍ਹਾ ਪ੍ਰਧਾਨ ਤਮਲੇਸ਼ਰ ਵਾਲਮੀਕੀ ਐਜੂਕੇਸ਼ਨ ਪਾਸ ਤੇ ਮੇਰੀ ਵਾਈਫ ਜਿਹੜੀ ਆ 45 ਨੰਬਰ ਵਾਰ ਤੋਂ ਕਾਉਂਸਲਰ ਹੈ ਜੀ ਕਾਉਂਸਲਰ ਜੀ ਤੁਸੀਂ ਕੁਸਚਨ ਤੋਂ ਸਵਾਲਿਓ ਕੀ ਕਰਨਾ ਮਤਲਬ ਹੈ ਜਿਦਾ ਕਿ ਪਿਛਲੇ ਦਿਨਾਂ ਤੋਂ ਸ਼ਹਿਰ ਦੇ ਵੀ ਬੜਾ ਚਾਚਾ ਦਾ ਵਿਸ਼ਾ ਬਣਿਆ ਹੋਇਆ ਕਿ ਰਮਨ ਸ਼ਰਾਬ ਠੇਕੇਦਾਰ ਦੀ ਜਿਹੜੀ ਹੈ ਸ਼ਰਾਬ ਜਿਹੜੀ ਆ ਗੁਜਰਾਤ ਵਿੱਚ ਫਰੀ ਗਈ ਆ ਉਹ ਨੂੰ ਮੈਂ ਕਿਹਦੇ ਸੇ ਪ੍ਰੈਸਰ ਕਰ ਰਿਹਾ ਕੀ ਗੱਲ ਜੰਨਤ ਸੋ ਮੈਂ ਕਹਣਾ ਚਾਹੁੰਦਾ ਕਿ ਸਾਡੇ ਧਿਆਨ ਚ ਅੱਜ ਮਾਮਲੇ ਕੋ ਇਹਨੇ ਪੰਜ ਦਿਨ ਦੱਸਿਆ ਸਾਡੇ ਅੱਜ ਮਿਲਿਆ ਇਹਨੇ ਦੱਸਿਆ ਕਿ ਸਾਡਾ ਵਿਸ਼ਾਲ ਪੱਪੂ ਰਠਾਰ ਜਰਾ ਉਹਦੇ ਨਾਮ ਦੇ ਵਿੱਚ ਜੇ ਮਤਲਬ ਉਹਦੇ ਨਾਮ ਤੇ ਇੱਕ ਪਾਵਰ ਟ੍ਰੇਨਿੰਗ ਕਰਕੇ ਇਹਨੇ ਰਮਨ ਠੇਕੇਦਾਰ ਨੇ ਤੇ ਬਿੱੱਡੀ ਨਾਲ ਮਿਲ ਕੇ ਲਈ ਭੁਗਤ ਹੋ ਗਏ ਫਿਨੈਸਰ ਨੇ ਤੇ ਜਿਹੜਾ ਕਿ ਉਹ ਗਰੀਬ ਆਦਮੀ ਦੇ ਨਾਮ ਤੇ ਠੇਕੇ ਕਰਕੇ ਤੇ ਇਹ ਪਾਵਰ ਟਾਨੀ ਉਹਨੂੰ ਫਸਾ ਦਿੱਤਾ ਵਿੱਚ ਇਹ ਮਾਮਲਾ ਕੀ ਸੀ ਮਾੜਾ ਜੀਰ ਕਰੋ ਵੀ ਦਫਾ ਨੂੰ ਕੋ ਸਾਵਧਾਨ ਸਾਵਧਾਨ ਹੋ ਮੈਂ ਜਿਹੜੀ ਬ੍ਰਿਜ ਸਿੰਘ ਰਹਾਣੀ ਹੋਣੀ ਕਿ ਕਿ ਦਿਨ ਚ ਜਿਹੜਾ ਗਰੀਬ ਆਦਮੀ ਜਿਹੜਾ ਕਿ ਜਿਹੜਾ ਕਿ ਠੇਕੇਦਾਰ ਬਣ ਗਿਆ ਸ਼ਹਿਰ ਦੇ ਠੇਕੇ ਸ਼ਹਿਰ ਦੇ ਠੇਕੇ ਦਾ مالک ਬਣ ਗਿਆ ਉਹ ਜੋ ਸਾਨੂੰ ਅਸਲੀਅਤ ਪਤਾ ਲੱਗੀ ਕਿ ਜਿਹੜਾ ਵਿਸ਼ਾਲ ਪੱਪੂ ਰਠੌਰ ਹੈ ਜਿਹੜਾ ਆ ਉਹ ਰਮਨ ਸ਼ਰਾਬ ਠੇਕੇਦਾਰ ਨੇ ਪਰਚੇ ਤਾਂ ਬetzen ਦੇ ਲਈ ਗੁਜਰਾਤ ਦੇ ਪਰਚੇ ਤਾਂ ਬetzen ਲਈ ਕਿ ਗਰੀਬ ਆਦਮੀ ਨੂੰ ਜਿਹੜਾ ਕਿ ਮੌਰਾ ਬਣਾ ਕੇ ਨਾਲ ਜਿਹੜਾ ਬਿੱਟੂ ਫਾਈਨੈਂਸਰ ਉਹ ਬੁੱਧੀ ਫਾਈਨੈਂਸਰ ਜਿਹੜਾ ਮੋਡਨ ਨਗਰ ਦਾ ਉਹਨੇ ਕਿਹਾ ਗਰੀਬ ਆਦਮੀ ਨੂੰ ਜਿਹੜਾ ਇੱਕ ਛੱਤੇ ਚ ਲੈ ਕੇ ਥੋੜੇ ਜਿਹਾ ਪੈਸਾ ਲਾਜ ਦੇ ਕੇ ਪਰ ਪੈਸੇ ਦਿੱਤੇ ਵੀ ਨਹੀਂ ਜਦੋਂ ਸਾਨੂੰ ਤੇ ਉਹਦੇ ਤੇ ਪਾਵਰ ਟਾਇਮਿਕ ਕਰਕੇ ਉਹਨੂੰ ਕਿ ਉਹ ਜਿਹੜਾ ਠੇਕੇ ਦਾ ਮਾਲਕ ਜਿਹੜਾ ਉਹ ਜਿਹੜਾ ਵਿਸ਼ਾਲ ਪੱਪੇ ਦੇ ਠੌੜਾ ਪ੍ਰਵਾਸੀ ਬੰਦਾ ਤੇ ਉਹਦਾ ਗੱਲ ਜਿਹੜਾ ਸਾਥੀ ਰਹਿੰਦੇ ਸੜੇ ਤਾਂ ਰਮਨ ਨੇ ਯੋ ਹੀ ਅਬਦੁੱਲ ਰੌਫੀ ਤਰ੍ਹਾਂ ਦੇ ਨਾਮ ਕਿ ਹੋਦਾ ਕੇ ਇਸਟਾ ਬਿਲਕੁਲ ਜੀ ਬਿਲਕੁਲ ਮੈਂ ਕਹਿੰਦਾ ਕਿ ਬੜਾ ਵੱਡਾ ਸਕੈਂਡਲ ਆ ਕਿ ਕਪੂਰਥਲਾ ਜ਼ਿਲ੍ਹਾ ਪੁਲਿਸ ਜਿਹੜੀ ਹੁੱਤੀ ਪਈ ਆ ਮੈਂ ਕਹਿੰਦਾ ਐਡਾ ਅਨਬਾਸ ਕੰਮ ਆ ਜਿਹੜੀ ਗੁਜਰਾਤ ਪੁਲਿਸ ਤੋਂ ਆਵੇ ਰਮਣ ਸ਼ਰਾਬ ਦੇ ਕੇ ਤਾਂ ਫਰਮ ਆਈਗਾ ਪਰ ਮਨੂ ਰਾਨੀਏ ਕਿ ਪੁਲਿਸ ਕਪੂਰਥਲਾ ਪੁਲਿਸ ਨੇ ਹਾਲੇ ਤੱਕ ਹੋਣਾ ਜਨਤਾ ਜਨਤਾ ਨੇ ਨਾਰੀ ਕੀਤਾ ਰਮਨਦੇਵ ਸ਼ਰਾਫ ਠੇਕੇਦਾਰ ਦਾ ਕਿ ਪੁਲਿਸ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਇੰਨਾ ਵੱਡਾ ਸਕੈਂਡਲ ਹੈ ਕੋਈ ਗਰੀਬ ਆਦਮੀ ਜਿਹੜਾ ਆ ਉਹ ਫਸਾਇਆ ਜਾ ਰਿਹਾ ਪੁਲਸੀ ਕੁਝ ਨੂੰ ਬਿਜਲੀ ਨਾ ਚਲੇ ਪੁਲਿਸ ਵਾਲੇ ਸਿੱਧੇ ਉਹ ਕਹਿ ਰਹੇ ਕਿ ਮੁੰਡਾ ਹੋਏ ਤੇ ਪਵਾ ਦਾ ਜਿਹੜਾ 10 ਤੋਂ ਲੱਖ ਦਾ ਕੀ ਹੋਊਗਾ ਮੈਨੂੰ ਤੇ ਕਪੂਰਥਲਾ ਪੁਲਿਸ ਦੀ ਜਿਹੜੀ ਢਿੱਲੀ ਮੁੱਠੀ ਜਿਹੜੀ ਆ ਕਾਰਜ ਜਰੀਏ ਇਸ ਦਿਖ ਰਹੀ ਆ ਕਿ ਜਿਲ੍ਹਾ ਪੁਲਿਸ ਜਿਹੜੀ ਆ ਮੈਨੂੰ ਲੱਗਦੀ ਮਨੀਪੂਲਤ ਲੱਗਦੀ ਆ ਕਿ ਜਿਹੜੀ ਕਿ ਇਸ ਵੇਲੇ ਜਿੰਨਾ ਕੋਈ ਵੀ ਗੁਜਰਾਤ ਪੁਲਿਸ ਦੀ ਆ ਗੰਤ ਕਰ ਰਹੀ ਆ ਕਿ ਕਪੂਰਥਲਾ ਪੁਲ ਕਿ ਇਹ ਨਾ ਕੋ ਖਲਾਸਾ ਕੀਤਾ ਇਸ ਚੀਜ਼ ਦਾ ਹਲਦ ਕਰ ਪੁੱਛ ਨੇ ਕੌਫਲਾ ਜਿਹੜਾ ਕਾਰਜਸ਼ਾਲੀ ਚ ਮੈਂ ਸੰਵੇਦ ਮੈਨੂੰ ਲੱਗ ਰਿਹਾ ਕਿ ਜਿਹੜਾ ਕਪੂਰਤਲਾ ਪੁਲਿਸ ਜਿਹੜੀ ਆ ਚਾਹਤ ਕੋਈ ਮੈਨੂੰ ਕੁਝ ਲੱਗਦਾ ਵਿੱਚ ਕੀ ਦਾਜ ਕਾਲਾ ਨਿਤ ਹੋਏਗੀ ਜੇਕਰ ਕਪੂਰਤਲਾ ਪੁਲਿਸ ਜਿਹੜੀ ਆ ਜਿਹੜੀ ਅਸੀਂ ਚੁੱਪੀ ਸਾਧ ਕੇ ਵੇਚੀ ਆ ਪੰਜਾਬ ਪੁਲਿਸ ਜਿਹੜੀ ਬੇਟੀ ਆ ਕਿ ਮੈਨੂੰ ਲੱਗਦਾ ਕਿ ਪੰਜਾਬ ਜਿੰਨ ਕਿ ਦਿੱਲੀ ਇਹ ਕੇਦਰੀ ਵਾਲ ਸਰਕਾਰ ਜਿਹੜੀ ਆ ਉਹ ਸ਼ਰਾਬ ਘਟਾਉਣੇ ਚ ਇਹ ਸਭ ਨੇ ਸਾਹਮਣੇ ਉਹ ਇਡੀ ਨਹੀਂ ਦੇ ਬੰਕੇ ਨੇ ਉਂਤਰੀ ਭੇਜਿਆ ਇਹ ਪੰਜਾਬ ਪੁਲਿਸ ਵਿੱਚ ਮੁੱਢ ਨੂੰ ਕਿਦਾਂ ਕਰਦੇ ਇਹ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਚਮਤ ਲੱਗਦੀ ਆ ਕਿ ਜਿਹੜੀ ਕਿ ਕਪੂਰਥ ਦੇ ਏਡੀ ਵੱਡੀ ਸ਼ਰਾਬ ਦੀ ਜਿਹੜੀ ਐਡੀ ਵੱਡੀ ਜਿਹੜੀ ਆ ਜਿਹੜੀ ਕਿ ਪ੍ਰਕਾਟ ਟਰੱਗ ਵੀ ਰਿਹਾ ਉਹ ਕਪੂਰਥ ਦੇ ਲਿੰਗਰ ਤੇ ਬਾਹਰ ਇਹ ਹੁੱਦਾਂ ਦੇ ਬਾਹਰ ਜਾ ਰਿਹਾ ਉਹ ਕਿਵੇਂ ਜਾ ਰਿਹਾ ਇਹ ਮਿਲੀਭੂਤ ਲੱਗਦੀ ਆ ਜੀ ਇਹ ਸਰਕਾਰ ਦਾ ਲੱਗਦਾ ਮਿਲੀਭੂਤ ਦੇ ਜਿਹੜਾ ਆ ਇਹ ਸਰਕਾਰ ਨੂੰ ਜਿਹੜਾ ਮੈਂ ਕਹਿੰਦਾ ਕਿ ਅਸੀਂ ਵੀ ਇਹ ਮੰਗ ਕਰਦਿਆਂ ਚੰਗੇ ਗੌਰਮੈਂਟ ਤੋਂ ਕਿ ਪੰਜਾਬ ਵੱਲ ਵੀ ਧਿਆਨ ਦੇਣ ਕਿ ਪੰਜਾਬ ਦੀ ਰੀੜ ਜਾ ਜਿਹੜੀ ਹੋਣੀ ਚਾਹੀਦੀ ਆ ਇਹਨਾਂ ਮੰਤਰੀਆਂ ਦੀ ਵੀ ਚਾਹੀਦੀ ਜਿਹੜੀਆਂ ਪੁਲਿਸ ਮੁਲਾਜ਼ਮਾਂ ਦੀ ਵੀ ਫੌਜੀ ਦੂਰ ਪੰਜਾਬ ਤੋਂ ਆਪ ਸਰਕਾਰ ਹੋਈ ਤੇ ਬਦਲਾਅ ਆਇਆ ਹੈ ਪਰ ਲੱਗਦਾ ਵੀ ਬਦਲਾਅ ਆਇਆ ਕਾਹਦਾ ਬਦਲਾਅ ਆ ਭਾਜੀ ਮੱਛਾ ਸ਼ਬ ਤੋਂ ਜ਼ਿਆਦਾ ਦਿਖਣਾ ਸ਼ੁਰੂ ਹੋ ਗਿਆ ਜੀ ਤੇ ਮੱਛਾ ਵੇਚਣਾ ਸਰੇਮ ਵੇਚ ਰਿਹਾ ਮੱਛਾ ਹੋਰ ਜਿਹੜੀ ਉਹ ਮਗਨਾ ਸੁੱਤੀਆਂ ਲਕਬੂਤਲੀ ਤੁਸੀਂ ਮੈਂ ਕਹਾ ਪੰਜਾਬ ਦੀ ਪੁਲਿਸ ਉੱਤੀ ਦੀ ਆ ਇਹ ਐਸਲੇ ਜਿਹੜੀਆਂ ਵੱਡੀਆਂ ਵੱਡਾ ਖੇਪਾ ਬਾਹਰ ਜਾ ਰੀਆਂ ਮਛਾ ਬਾਹਰ ਨਿਕਲ ਰਿਹਾ ਇਸ ਤਰ੍ਹਾਂ ਮਲੀਪੁਰ ਪਰਾ ਹੋ ਰਹੀ ਸਮ੍ਰਿਧੀ ਵੀ ਆਜੀ ਆਦ ਗੁਰਦਾਸ ਗੁਜਰਾਤ ਪੁਲਿਸ ਜਿਹੜੀ ਆ ਕਪੂਰਥਲੇ ਵਿੱਚ ਆਈ ਆ ਬਿਹਾਰ ਦੇ ਵਿੱਚ ਪਿਛੇ ਦੇ ਪਰਚਾ ਦਰਜ ਹੋਇਆ ਸੀ ਰਮਨ ਦੇ ਤੇ ਉਹ ਵੀ ਜਿਹਾਂ ਨੇ ਪੈਣੀ ਚੱਲ ਰਿਹਾ ਦੋਨੇ ਭਰਾ ਇੱਕ ਪਵਨ ਇਹਦਾ ਭਰਾ ਆ ਦੋਨੇ ਆਪਣੀ ਜਮਾਨਤ ਕਰਾ ਕੇ ਆਏ ਆ 2023 ਦੇ ਪਿਛਲੇ ਸਾਲ ਭਾਈ ਕੀ ਨਾਮ ਪੈਸਾ ਤੁਹਾਡਾ ਮੇਰਾ ਗੌਰਵ ਕੁਮਾਰ ਜੀ ਗੌਰਵ ਕੁਮਾਰ ਜੀ ਜਿਹੜਾ ਬੰਦੇ ਨੂੰ ਜਦਦਾ ਕਰਦਾ ਉਹ ਇਹ ਜਿਹੜਾ ਵਿਚਾਲ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਭਾਈ ਉਹ ਮੇਰੇ ਖਿਹੜੀ ਦਾ ਕੰਮ ਕਰਦਾ ਜੀ ਮੇਰਾ ਬੀਲੀ ਦਾ ਜੀ ਇਲੈਕਟ੍ਰੀਸ਼ੀਅਨ ਤੁਹਾਡੇ ਕੋਲ ਐਸੇ ਲੀਵਰ ਕੰਮ ਕਰਦਾ ਹਾਂਜੀ ਤੇ ਜਿਹੜਾ ਉਹ ਐਸੇ ਨਾਮ ਆ ਰਿਹਾ ਵੀ ਪਾਵਰ ਟੰਡ ਨੂੰ ਨਾਤੇ ਫੇਰਿਆ ਉਹ ਸ਼ਰਾਬ ਠੇਕੇ ਦਾ ਉਹਨੇ ਠੇਕੇ ਦੇਤੇ ਕਿੰਨੀ ਸਚਾਈ ਹੈ ਸਾਰਾ ਝੂਠ ਹੈ ਭਾਈ ਉਹ ਕਿੰਨੇ ਚਿਰ ਤੋਂ ਜਾਣਦੇ ਹਾਂ ਕੋਈ ਗਿਆ ਭਾਈ ਉਹਨੂੰ ਤਕਰੀਬਨ 2-3 ਸਾਲ ਹੋ ਗਏ ਦੀ ਹਾਂਜੀ ਤੇ ਤੁਹਾਡੇ ਗੁਰੂਆਂ ਤੋਂ ਹਾਂਜੀ ਮੇਰੇ ਕੋਲ ਕੰਮ ਕਰਦਾ ਸੀ ਤੇ ਅੱਜਕੱਲ ਜੇ ਲੱਭਦਾ ਰੱਜੀ ਕਰਦਾ ਉਹਦਾ ਤਾਂ ਪਤਾ ਨਹੀਂ ਇਹ ਕਿਵੇਂ ਕਰ ਗਈ ਆ ਸ਼ਾਇਦ ਤੁਸੀਂ ਦੱਸ ਸਕਦੇ ਕੀ ਮਾਮਲਾ ਕਰਦਾ ਨਾਮ ਹੈ ਜਿਹੜਾ ਬਾਹਰੋਂ ਕੰਨੀ ਮੇਰੇ ਤੋਂ ਸਾਈਨ ਹੋ ਜਾਂਦਾ ਉਹਦੇ ਬਾਰੇ ਨਹੀਂ ਪਤਾ ਜੀ ਇਹਦੇ ਮੰਮੀ ਇਹ ਕੰਮ ਦਿਹਾੜੀ ਇਹ ਵੀ ਕਰਦੇ ਆ ਜੀ बिटू थो जी थोड़े दिन पहले कानफ्रेंस हुई थोड़े खिलाफ एन लगे थानी लड़की ने की ती। कि मेरा जो ब्रदर है विशाल किसी उसे गाल ही करवा के पारोनी बना के ਇਹ ਲੋ ਨਾਤੇ ਕੀਤੇ ਆ ਕੀ ਮਾਜਰਾ ਵੈ ਮੈਂ ਕੋਈ ਸੈਣ ਨੇ ਸੈਣ ਨੇ ਆਪ ਕੀਤੇ ਹੋਣਾ ਕੋ ਜਾ ਕੇ ਠੀਕ ਹੈ ਜੀ ਮੇਰਾ ਕੋਈ ਰੋਲ ਨਹੀਂ ਇਹ ਕੰਮ ਲੱਭਦਾ ਫਿਰਦਾ ਹੁੰਦਾ ਸੀ ਅੰਕਲ ਜੀ ਮੈਂ ਆਪਣੀ ਭੈਣ ਦਾ ਵਿਆਹ ਕਰਨਾ ਸਾਡਾ ਮਕਾਨ ਨਹੀਂ ਬਣਿਆ ਤੇ ਮੈਨੂੰ ਕੰਮ ਤੇ ਲਵਾ ਦਿਓ ਮੈਂ ਰਮਨ ਨੂੰ ਕਿਹਾ ਤੇ ਰਮਨ ਨੇ ਕਿਹਾ ਭੇਜ ਦੇ ਭਾਜੀ ਅਸੀਂ ਆਪੇ ਹੀ ਕਰਾ ਲਿਆ ਇਹ ਸ਼ਾਮ ਨੂੰ ਜਾਂਦਾ ਸੀ ਉਹਨਾਂ ਕੋ ਕੰਮ ਕਰਨ ਠੀਕ ਹੈ ਜੀ ਤੁਹਾਡਾ ਪੁਰਾਣਾ ਕ 20 25 20 ਸਾਲ ਹੋ ਗਏ ਸਾਡੀ ਕਰਮੇ ਵਾਲੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀਗਾ ਫਿਰ ਬਾਅਦ ਵਿੱਚ ਮੇਰੇ ਦਫ਼ਤਰ ਵੀ ਲੱਗਾ ਰਿਹਾ ਮੇਰੇ ਦਫ਼ਤਰ ਲੱਗਿਆ 2-3 ਸਾਲ ਪਹਿਲਾਂ ਇਹ ਬੰਦੇ 25000 ਰੁਪਏ ਚੱਕ ਕੇ ਲੈ ਗਿਆ 25000 ਰੁਪਏ ਮੋਬਾਈਲ ਤੇ 10000 ਨਕਦ ਲੈ ਗਿਆ ਮੈਂ ਅੰਕੜੇ ਤੁਹਾਨੂੰ ਮਹੀਨੇ ਚ ਦੇ ਦੰਨਾ ਛੇ ਕਰਿਆਨੇ ਵਾਲੀ ਦੁਕਾਨ ਤੇ ਚੋਰੀ ਕਰਦਾ ਫੜ ਲਿਆ ਸੀ ਦਹੀਂ ਵੀ ਚੋਰੀ ਕਰਦਾ ਫਿਰ ਦਹੀਂ ਚੋਰ ਗਵੰਡੀਆਂ ਦੇ ਵਿੱਚ ਆ ਜਾ ਕੇ ਫਿਰ ਨਾ ਪੁਲਿਸ ਸੱਦੀ ਤੇ ਮੰਨ ਕੇ ਤੇ ਮੁੰਡਾ ਬਿਜਲੀ ਵਾਲਾ ਮੋਨੂ ਆ ਜੀ ਕੋਈ ਅੱਜ ਕੱਲੇ ਕੰਮ ਕਰਦਾ ਉਹ ਉਹ ਛਡਾ ਕੇ ਲੈ ਗਿਆ ਆਪਣੀ ਜ਼ਿੰਮੇਵਾਰੀ ਦਾ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਰਾਤ ਵਿੱਚ ਸ਼ਰਾਬ ਦਾ ਸਕੈਂਡਲ ਹੋਇਆ ਵਾ ਸ਼ਰਾਬ ਦੇਕੇਦਾਰ ਵੱਲੋਂ ਉਹ ਸਾਰਾ ਇਹ ਤੇ ਪਾਇਆ ਜਾ ਰਿਹਾ ਵਾ ਇਹਨੂੰ 5 ਲੱਖ ਦਾ ਤੁਹਾਡੇ ਨੂੰ ਲਾਚ ਕਰਿਆ ਮੇਰੇ ਵੱਲੋਂ ਕੋਈ ਲਾਚ ਨਹੀਂ ਦਿੱਤਾ ਨਾ ਮੇਰਾ ਕੋਈ ਮਤਲਬ ਹੈ ਕੀ ਕੋਈ ਗੈਸਟ ਹਾਊਸ ਦੀ ਤੁਹਾਡੀ ਮੀਟਿੰਗ ਇਹਦੇ ਨਾਲ ਨਹੀਂ ਕੋਈ ਮੀਟਿੰਗ ਨਹੀਂ ਇਹਨੇ ਮੈਨੂੰ ਜਿੱਦਣ ਕਿੰਨੀ ਤਰੀਕ ਸ਼ੁੱਕਰਵਾਰ ਦੀ ਗੱਲ ਆ ਇਹਦਾ ਫੋਨ ਆਇਆ ਮੈਨੂੰ ਅੱਜ 8:30 ਵਜੇ ਕਹਿੰਦਾ ਅੰਕਲ ਜੀ ਮੈਨੂੰ ਆ ਨਾ ਮੈਂ ਉੱਥੇ ਰੁਕਣਾ ਗੈਸਟ ਹਾਊਸ ਦੇ ਵਿੱਚ ਉਹ ਪੈਸੇ ਚਾਹੀਦੇ ਆ 1000 ਰੁਪਿਆ ਮੈਂ ਦੇ ਜਾ ਹੂੰ ਮੈਂ 1000 ਰੁਪਿਆ ਦਿੱਤਾ ਜਦੋਂ ਤੇ ਇਹਨੇ ਹੋਟਲ ਵਾਲਿਆਂ ਨੂੰ ਉੱਥੇ ਕਟਾਇਆ 800 ਰੁਪਿਆ ਉਹਨੇ 200 ਮੈਨੂੰ ਮੋੜ ਦਿੱਤਾ ਪਰ ਇਹਨੇ ਮੇਰੇ ਹੱਥੋਂ ਫੜ ਲਿਆ ਕਹਿੰਦਾ ਅੰਕਲ ਜੀ ਮੈਂ ਰਾਤ ਨੂੰ ਰੋਟੀ ਵੀ ਖਾਣੀ ਆ ਤੇ ਮੇਰਾ ਕੋਈ ਉੱਦਾਂ ਨਹੀਂ ਮਤਲਬ ਇਹ ਪੈਸੇ ਤਾਂ ਅੱਗੇ ਵੀ ਫੜ ਕੇ ਲੱਜਾਂਦਾ ਵਾ ਕੋਈ ਸ਼ਰਾਬ ਠੇਕੇ ਦੀ ਨਹੀਂ ਦਿੱਸੀ ਜੀ ਕੋਈ ਸਹਾਇਤਾ ਨਹੀਂ ਮੋਮੈਂਟ ਹੈ ਵੀ ਇਹ ਦੇ ਇਨਵੋਲਵਮੈਂਟ ਉਹਨੂੰ ਕੋ ਕੰਮ ਕਰਦਾ ਸੀ ਠੀਕ ਹੈ ਜੀ ਇੱਕ ਜਰਦਾ ਵੀ ਭਾਈ ਵਾਲੀਆਂ ਨਾ ਨਾ ਔਰਤਾਂ ਦੇ ਨਾਂ ਤੇ ਹੈਗੀ ਨਹੀਂ ਹੋਊਗੀ ਮੈਨੂੰ ਨਹੀਂ ਪਤਾ ਪਰ ਇਹ ਪੰਜਾਬੀ ਇਹ ਕੌਣ ਇਹ ਚਾਂਸੀ ਦੇ ਆ ਠੀਕ ਹੈ ਅੱਛਾ ਕਿਉਂ ਹੋਰ ਵਾਲ ਕਹ ਰਹੇ ਸੀ ਕਿ ਕਹਿੰਦੇ ਤੁਸੀਂ ਉਹਨਾਂ ਨੂੰ ਜਿੱਦਨ ਦਾ ਉਹ ਕੋਰਾ ਫਾਈਲ ਨੂੰ ਵੇਰਾ ਤੇ ਉਦੋਂ ਤੋਂ ਲਾਪਤਾ ਆੜਦਾ ਉਹਨੂੰ ਤੋਂ ਮੈਂ ਤਾਂ ਮੇਰੀ ਸ਼ਨੀਵਾਰ ਤੱਕ ਤਾਂ 2:00 ਵਜੇ ਤੱਕ ਮੈਨੂੰ ਇਹ ਫੋਨ ਕਰਦਾ ਰਿਹਾ ਠੀਕ ਹੈ ਜੀ ਫਿਰ ਤੋਂ ਬਾਅਦ ਕਹਿੰਦਾ ਮੇਰੀ ਬੈਟਰੀ ਖਤਮ ਹੋਣ ਵਾਲੀ ਆ ਜੀ ਮੈਂ ਫਿਰ ਕੇ ਕਰੂੰਗਾ ਤੁਹਾਨੂੰ ਨਾ ਉਹ ਤਾਂ ਬੈਟਰੀ ਖੁੱਲੀ ਤੇ ਨਾ ਇਹਦਾ ਕੋਈ ਫੋਨ ਆ ਇਸ ਸਬੰਧੀ ਜਿਹੜੇ ਜਰਨਲਿਸਟ ਖੰਸਾਗੇ ਆ ਜਿਹੜੇ ਧਰਮ ਨੂੰ ਰਾਜਨੀਤਿਕ ਲੀਡਰ ਆਗੇ ਉਹਨਾਂ ਨੇ ਵੀ ਉਹਨਾਂ ਦਾ ਹਮਾਇਤ ਦੇ ਕੇ ਤੁਹਾਡੇ ਤੇ આરોਪ ਲਗਾਇਆ ਸੀ ਕੀ ਕਹਿਣਾ ਹੈ ਮੇਰਾ ਕੋਈ ਜਰਨਲਿਸਟ ਹਨ ਸੁਣਾ ਦੇਖੋ ਕੋਈ ਮੇਰੀ ਉਹਨਾਂ ਨਾਲ ਕੋਈ ਲੈਣ ਨਾ ਕੋਈ ਦੇਣ ਨਾ ਕਦੀ ਉਹਨੇ ਜੇ ਮੈਨੂੰ ਇੱਕ ਦਿਨ ਕਿਤੇ ਮਿਲਿਆ ਉਹ ਤਾਂ ਹੈਲੋ ਹੈਲੋ ਹੋ ਗਈ ਕੀ ਕਾਰਨ ਤੁਹਾਡੇ ਤੋਂ ਨਿਓਲਿਜੇਸ਼ਨ ਲਗਰੀਆਂ ਬੰਦ ਹੋਣ। ਹੁਣ ਮੈਨੂੰ ਪਤਾ ਨਹੀਂ ਨਾ ਇਹਦੇ ਬਾਰੇ ਮੈਂ ਕੁਝ ਵੀ ਨਹੀਂ ਕਹਿ ਸਕਦਾ। ਤੁਹਾਡੀ ਕੀ ਮੰਗ ਹੈ? ਮੇਰੀ ਮੰਗ ਇਹ ਆ ਵੀ ਨਜਾਇਜ਼ ਧੱਕਾ ਨਾ ਕਿਸੇ ਨਾਲ ਕਰਾਓ। ਪ੍ਰਸ਼ਾਸਨ ਕੱਲੋਂ ਇਹ ਜਿਹੇ ਪ੍ਰੈਸ ਕਾਨਫਰੰਸਾਂ ਕਰਦੇ ਆ ਸਾਰੇ ਤੇ ਉਹਦੇ ਤੋਂ ਮੈਂ ਇੱਕ ਬਿਜ਼ਨਸਮੈਨ ਬੰਦਾ ਹਾਂ। ਜੀ ਤੇ ਮੇਰੇ ਤੋਂ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ। ਪੁਲਿਸ ਡਿਪਾਰਟਮੈਂਟ ਇਨਕਮ ਟੈਕਸ ਸੀ। ਮੈਂ ਪੁਲਿਸ ਡਿਪਾਰਟਮੈਂਟ 'ਚ ਉਸ ਮਸਲੇ 'ਚ ਨਹੀਂ ਗਿਆ। ਜੀ ਜੀ ਜੀ। ਫੋਂਟਾ ਦੇ ਜੇ ਕੋਈ ਪਰਚਾ ਹੋਇਆ ਬਈ ਹਾਂਜੀ ਜੇ ਤੁਹਾਡੇ ਕੋਲ ਪਰਚਾ